ਗਾਂਹ ਫਿਰ ਵਧੀ ਜਾਣਾ, ਕਿੰਨੇ ਕਿੰਨੇ ਫੁੱਟ ਤੱਕ ਹੈ ਜੀ?
ਇਹ ਪਾਣੀ ਸਾਡੇ ਜੀ ਇੱਥੇ ਆ ਰਿਹਾ, ਇੱਥੇ ਤੋਂ ਪਾਣੀ ਲੰਘ ਕੇ ਜਾਣਾ।
ਠੀਕ ਹੈ ਜੀ, ਬਹੁਤ ਡਰ ਆ ਜੀ, ਕਈ ਵਾਰੀ ਕੋਈ ਪੈਰ ਤਿਲਕ ਜੇ ਇੰਨਾ।
ਪੈਰ ਤਿਲਕ ਜੇ, ਕੋਈ ਸੱਪ ਸਲੂਪੀ ਦਾ ਡਰ ਆ, ਹਰ ਚੀਜ਼ ਦਾ ਡਰ ਆ। ਇਹ ਤਾਂ ਹੁਣ ਜੇ ਅਸੀਂ ਝੋਨਾ ਪਾਲ ਕੇ ਮੌਤ ਦੇ ਮੂੰਹ ਤੇ ਪਾਲਦੇ ਆ, ਤੇ ਹੁਣ ਅਸੀਂ ਹੁਣ ਵੀ ਮੌਤ ਦੇ ਮੂੰਹ 'ਚ ਹੀ ਆ।
ਬਾਈ ਜੀ, ਜਿਵੇਂ ਹੁਣ ਤੁਸੀਂ ਪਸ਼ੂ ਆਪਣੇ ਉਧਰ ਖੜੇ ਆ ਤੇ ਆਪਣਾ ਹੋਇਆ ਨਹੀਂ ਵੀ ਇੱਧਰ ਲੈ ਆਉਂਦੇ?
ਜਦੋਂ ਇੱਥੇ ਜਾਂ ਸਰਕਾਰ ਕੋਈ ਟੈਂਟ ਬਣਾਵੇ।
ਇੰਨੇ ਪਾਣੀ 'ਚ ਨਿਕਲ ਨਹੀਂ ਸਕਦੇ ਵੀਰੇ।
ਠੀਕ ਹੈ ਜੀ।
ਤਾਂ ਹੈ ਨਾ ਵੀ ਟੈਂਟ ਬਣਿਆ ਹੋਵੇ ਤੇ ਅਸੀਂ ਟੈਂਟ 'ਚ ਡੰਗਰ ਰੱਖੀਏ।
ਇਹ ਰੱਸੀ ਨਾਲ ਬੰਨ੍ਹਦੇ।
ਕਿੱਥੇ ਬੰਨਾਂਗੇ ਡੰਗਰ?
ਉੱਥੇ ਫਿਰ ਜਗ੍ਹਾ ਵੀ ਸਾਈਡ ਤੇ ਕੋਈ ਉੱਚੀ ਹੈਗੀ ਸੀ?
ਉੱਚੀ ਹੈਗੀ, ਸਾਰਾ ਜਗ੍ਹਾ ਹੈਗੀ ਆਪਣੀ ਜੀ।
ਠੀਕ ਹੈ ਜੀ।
ਹਾਂ, ਘਰ ਉੱਚੇ ਪਏ ਹੋਏ ਆ। ਸਾਨੂੰ ਅਸੀਂ 88 ਦੇ ਹੀ ਡਰੇ ਹੋਏ ਆ ਤੇ ਉਹਨਾਂ ਤੋਂ ਹੀ ਉੱਚਾ ਉੱਚਾ ਕਰੀ ਜਾਂਦੇ ਆ, ਆਪਦੇ ਡਰ ਤੋਂ ਹੀ।
ਠੀਕ ਹੈ ਜੀ। ਇੰਨਾ ਪਾਣੀ ਬਈ ਅੱਗੇ ਵੀ ਤੁਹਾਡੀ ਸੁਰਤ 'ਚ ਪਹਿਲਾਂ ਵੀ ਕਿਤੇ ਇੰਨਾ ਆਇਆ?
ਨਾ, ਪਹਿਲੀ ਇੱਕ 23 ਚ ਆਇਆ ਤੇ ਇੱਕ ਆਹ ਹੁਣ ਪਾਣੀ ਆਇਆ ਜਾਂ 88 ਚ ਆਇਆ।
ਠੀਕ ਹੈ ਜੀ।
ਆਹ ਤਾਂ ਉਹ ਤੋਂ ਟੱਪ ਗਿਆ, 23 ਤੋਂ ਟੱਪ ਗਿਆ ਇਹ।
ਅੱਜ ਹੁਣ ਪਾਣੀ ਆਏ ਨੂੰ 8-10 ਦਿਨ ਹੋ ਗਏ ਨੇ ਜੀ।
ਨਹੀਂ, 15 ਦਿਨ ਹੋ ਚੱਲੇ।
ਤੁਹਾਡੇ 15 ਦਿਨ ਹੋ ਗਏ?
ਹਾਂਜੀ, 15-16 ਦਿਨ ਹੋ ਗਏ।
ਤੇ ਕੋਈ ਲੱਗਦਾ ਵੀ ਅੱਗੇ ਨਾਲੋਂ ਕੋਈ ਘਟਦਾ?
ਨਾ ਨਾ, ਘਟਣ ਵਾਲੀ ਕੋਈ ਚਾਂਸ ਨਹੀਂ ਜੀ, ਵੱਧਦਾ ਹੀ ਆ।
ਇੰਚ ਘਟਦਾ, 2 ਇੰਚ ਵੱਧ
ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਹੈ ਜੀ?
ਨਾ, ਕੋਈ ਸਹੂਲਤ ਨਹੀਂ ਸਾਨੂੰ ਸਰਕਾਰ ਵੱਲੋਂ।
ਪ੍ਰਸ਼ਾਸਨ ਵੱਲੋਂ ਜੀ?
ਨਾ ਨਾ, ਕੋਈ ਪ੍ਰਸ਼ਾਸਨ ਵੱਲੋਂ ਨਹੀਂ ਮਿਲ ਰਹੀ।
ਕੋਈ ਬੇੜੀ ਜਾਂ ਕੋਈ ਇਦਾਂ ਦਾ ਕੋਈ?
ਜੇ ਬੇੜੀ ਮਿਲਦੀ ਤਾਂ ਅਸੀਂ ਟੂਪਾਂ ਦੇ ਕਿਉਂ ਧੱਕੇ ਖਾਈਏ?
ਬਿਲਕੁਲ ਜੀ।
ਹਾਂਜੀ।
ਦੇਖੋ ਜੀ, ਪ੍ਰਸ਼ਾਸਨ ਦੀ ਨਲਾਇਕੀ ਹੈ।
ਦੇਖ ਸਕਦੇ ਹੋ ਜੀ, ਬਾਈਆਂ ਨੇ ਚਲੋ ਆਪਦੇ ਦਿਮਾਗ ਨਾਲ ਦੇਸੀ ਜੁਗਾੜ ਲਾਇਆ।
ਇਹ ਇੱਕ ਮਿੰਟ, ਉਹ ਬੰਨ੍ਹ ਕੇ ਨਾਲ।
ਨਾਲ ਬੰਨੀ ਜਾਂਦੇ ਆ। ਕੋਈ ਗੱਲ ਨਹੀਂ, ਬਣਾਈ ਚੱਲ, ਬਣਾ ਦਿੰਨੇ ਆਪਾਂ।
ਨਹੀਂ, ਇਹ ਰਹਿਣ ਦੇ ਵੀਰੇ।
ਅੱਛਾ, ਦੋ ਹੀ ਲਿਆਉਂਗੇ?
ਨਹੀਂ, ਇਹ ਨਾਲ ਤੈਰ ਕੇ ਚੱਲ ਜਾਣਾ ਨਾ।
ਅੱਛਾ, ਨਾਲ ਨਾਲ ਤੈਰ ਕੇ ਲੈ।
ਹਾਂਜੀ।
ਠੀਕ।
ਉਹਨੂੰ ਸਾਹਮਣੇ ਪੈਣਾ ਨਾ।
ਇਹ ਨਾਲ ਬੰਨ ਲਓ।
ਰੱਖ ਲੈ ਤੁਸੀਂ।
ਨਹੀਂ, ਇਹ ਟਿਊਬ ਡੁੱਬ ਜਾਣੀ ਨਾ ਥੱਲੇ। ਹਾਂਜੀ।
ਜਾਂ ਇਹਨਾਂ ਨੂੰ ਐ ਕਰੋ, ਸਿਰ ਤੇ ਰੱਖ ਲਓ।
ਨਹੀਂ, ਸਿਰ ਤੇ
ਨਹੀਂ, ਨਹੀਂ, ਅਸੀਂ ਮੈਂ ਇਕੱਲਾ ਜਾਣਾ ਜਾਣਾ ਨਾ।
ਇਹ ਫਿਰ ਬਾਈ ਅੱਗੋਂ ਤੁਸੀਂ ਫੜ ਕੇ ਲਈ ਜਾਓਗੇ?
ਹਾਂਜੀ, ਫੜ ਕੇ ਜਾਵਾਂਗੇ।
ਨਾਲ ਨਾਲ ਐਂ ਰੇੜ੍ਹ ਕੇ।
ਮਤਲਬ ਜਿਵੇਂ ਆਪਾਂ ਵੀ ਜਿਵੇਂ
ਆ ਵੀ ਨਾਲ ਨਾਲ ਐਂ ਰੋੜ੍ਹ ਰੋੜ੍ਹ ਕੇ ਲਈ ਜਾਓਗੇ?
ਪਾਣੀ ਕਿੰਨਾ ਕਿੰਨਾ ਜੀ ਉੱਥੇ?
ਪਾਣੀ ਇਹਨਾਂ ਨਾਲ ਜ਼ਿਆਦਾ।
ਪਾਣੀ ਹੈਗਾ ਜੀ?
ਹਾਂਜੀ, ਹਾਂਜੀ।
ਤੇ ਇਹਦੇ ਨਾਲ ਫਿਰ ਕਿੰਨੇ ਦਿਨ ਨਿਕਲਣਗੇ ਹੁਣ?
ਇਹ 2 ਦਿਨ।
2 ਦਿਨ। ਕਿੰਨੇ ਪਸ਼ੂ ਹੈ ਜੀ?
ਅੱਠ ਡੰਗਰ।
ਨਹੀਂ, ਚੱਕਣਾ ਨਹੀਂ, ਚੱਕਣਾ।
ਅੱਠਾਂ ਨੂੰ ਇਹ 2 ਦਿਨ ਪਾਉਂਗੇ ਇੰਨਾ ਹੀ ਬਸ?
ਹਾਂਜੀ।
ਬਹੁਤ ਹੀ ਔਖਾ ਜੀ।
ਕਿਉਂ ਵੀ ਜਿਹੜੇ ਪੰਡਾਂ ਨਾਲ ਪੰਡਾਂ ਨਾਲ ਖਾਣ ਵਾਲੇ ਬੰਦੇ ਡੰਗਰ ਆ, ਉਹ ਕਿੱਥੇ ਹੁਣ ਦੱਸੋ ਵੀ।
ਸਹੀ ਹੈ। ਦੇਖ ਸਕਦੇ ਹੋ ਜੀ, ਅਸੀਂ ਬਾਕੀ ਧੰਨਵਾਦ ਕਰਦੇ ਹਾਂ ਜਿਹੜੀਆਂ ਸੰਗਤਾਂ ਹਨੂੰਮਾਨਗੜ੍ਹ ਏਰੀਏ ਤੋਂ ਆਈਆਂ, ਬਾਈਆਂ ਦੇ ਪਸ਼ੂਆਂ ਲਈ ਫੀਡ ਲੈ ਕੇ ਆਏ ਆ, ਅਚਾਰ ਲੈ ਕੇ ਆਏ ਆ, ਉਹਨਾਂ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਸੀਗੀ।
ਮੈਂ ਧੰਨਵਾਦ ਉਹ ਕਰਦਾ ਹਾਂ ਵੀ ਜਿਹੜੀ ਨਾ ਬਾਹਰਲੀ ਸੰਗਤ ਆ ਰਹੀ ਨਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ।
ਠੀਕ ਹੈ ਜੀ।
ਜਿਹੜਾ ਵੀ ਸਾਡਾ ਸਾਥ ਦੇ ਰਹੀ ਆ।
ਨਹੀਂ ਨਹੀਂ, ਸਹੀ ਹੈ ਜੀ।
ਭਰਾ ਦੇ ਭਰਾ ਹੀ ਕੰਮ ਆਉਂਦੇ ਆ।
ਨਹੀਂ, ਸਹੀ ਹੈ ਜੀ, ਸਹੀ ਹੈ।
ਹਾਂਜੀ।
ਬਾਕੀ ਸਰਕਾਰਾਂ ਤੋਂ ਉਮੀਦ ਕਰ ਹੀ ਨਹੀਂ ਸਕਦੇ ਆਪਾਂ ਜੀ।
ਸਰਕਾਰਾਂ ਤੋਂ ਧੋਖੇਬਾਜ਼।
ਸਹੀ ਗੱਲ ਹੈ।
ਮੋਦੀ ਸਰਕਾਰ ਨਾ, ਕੀ ਓਏ, ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਲੱਕ 'ਚ ਛੁਰਾ ਮਾਰਿਆ ਹੈ। ਛੁਰਾ ਆਪੇ ਮਾਰਿਆ। ਪਹਿਲਾਂ ਹਰ ਚੀਜ਼ ਆਖਿਆ ਵੀ ਆਹ ਚੀਜ਼ ਕਰਾਂਗੇ, ਤੇ ਅਸੀਂ ਉਹਨੂੰ ਆਪਦਾ ਸਮਝ ਕੇ ਤੇ ਬਣਾਇਆ। ਤੇ ਅੱਜ ਵੇਖ ਲਓ ਆਪਦਾ।